ਇੱਕ ਮੋਟਰਸਾਈਕਲ ਤੇ ਆਇਆ ਸੀ ਤੇ ਅੱਜ ਜਹਾਜ਼ਾਂ ਤੇ ਫਿਰਦਾ, ਤੁਸੀਂ ਦੇਖ ਲਓ।
ਬਿਲਕੁਲ।
ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾਗਾ। ਇੱਥੇ ਚੰਡੀਗੜ੍ਹ ਦਾ ਭਿੰਦਰ ਡੱਬਵਾਲੀ ਨੂੰ ਮਿਲਣ ਵਗ ਗਿਆ ਇਹ, ਤੇ ਮੇਰਾ ਘਰ ਵੀ ਦੀਂਹਦਾ ਸੀ ਇਹਨੂੰ ਇੱਥੇ। ਤੂੰ ਜੱਟਾਂ ਦਾ ਮੁੰਡਾ ਵੇ, ਮੈਂ ਵੀ ਅਣਖੀਲੀ ਜੱਟੀ ਵੇ, ਤੇਰਾ ਮੰਗਣਾ ਹੋ ਗਿਆ ਹੋਰ ਕਿਤੇ, ਮੈਂ ਗਈ ਜਹਾਨੋਂ ਪੱਟੀ ਵੇ। ਜੇ ਪਈ ਫੇਰਨੀ ਵਿੱਚ ਜੇਲ੍ਹ ਦੇ, ਬਹਿ ਕੇ ਚੱਕੀ ਫੇਰੂੰਗੀ, ਮੇਰੀ ਐਨੀ ਗੱਲ ਤੂੰ ਯਾਦ ਰੱਖੀਂ, ਤੇਰੀ ਜਾਂਦੀ ਹੋਈ ਜੰਨ ਘੇਰੂੰਗੀ। ਹਾਂ, ਉਹਦੀ ਆ ਲੱਗੀ। ਪਰ ਮੈਂ ਕਹਿੰਦਾ ਵੀ ਧਰਮਪ੍ਰੀਤ ਦਾ ਤੁਸੀਂ ਮਜ਼ਾਕ ਨਾ ਉਡਾਓ। ਕਿਉਂ ਮਜ਼ਾਕ ਉਡਾਉਂਦੇ ਆ? ਹੱਥੀਂ ਲਾਏ ਬੂਟੇ ਤੁਸੀਂ। ਅੱਜ ਉਹਨਾਂ ਨੂੰ ਪੁੱਛੋ ਜਿਹਦਾ ਘਰ ਉੱਜੜਿਆ ਗਾ।
ਜੀ।
ਉਹ ਘਰ ਹੈਗਾ ਜਿੱਥੇ 10-10 ਗੱਡੀਆਂ ਖੜ੍ਹੀਆਂ ਹੁੰਦਾ ਸੀ, ਤੇ ਹੁਣ ਕਿਉਂ ਨਹੀਂ ਜਾਂਦੇ ਗੇ ਉੱਥੇ?
ਬਿਲਕੁਲ।
ਅੱਜ ਕਿਉਂ ਨਹੀਂ ਜਾਂਦੇ ਉੱਥੇ? ਧਰਮਪ੍ਰੀਤ ਦੇ ਘਰੇ ਕਿਉਂ ਨਹੀਂ ਜਾਂਦੇ? ਮੈਂ ਜਾਂਦਾ ਉਹਦੀ ਮਾਂ ਨੂੰ ਮਿਲਣ। ਉਸ ਤੋਂ ਬਾਅਦ ਗੋਰਾ ਕਹਿੰਦਾ ਵੀ ਬਾਈ, ਮੈਂ ਬਲਕਾਰ ਨਾਲ ਕੰਮ ਨਹੀਂ ਕਰ ਸਕਦਾ। ਗੋਰਾ ਸਾਡੇ ਨਾਲ ਕੋਰਸ ਬੋਲਣ ਜਾਂਦਾ ਹੁੰਦਾ ਸੀ।
ਜੀ।
ਕਹਿੰਦਾ ਵੀ ਆਪਾਂ ਇੱਕ ਟੀਮ ਵਰਕ ਅਲੱਗ ਬਣਾਉਣਾ ਗਾ।
ਜੀ।
ਉਹਦੀ ਟੇਪ ਹਿੱਟ ਹੋਈ, ਗਲੀਆਂ ਉਦਾਸ ਹੋ ਗਈਆਂ, ਤੇਰੀ ਮੁੱਕ ਗਈ ਜਦੋਂ ਦੀ ਆਉਣੀ ਜਾਣੀ। ਜਿਹੜੀ ਢਿੱਲੋਂ ਮਾਰਕੀਟ ਸੀ, ਉਹ ਵਸਾਈ ਵੀ ਅਸੀਂ ਸੀਗੀ ਉਹ। ਮੈਂ, ਬਲਕਾਰ ਸਿੱਧੂ, ਹਰਦੇਵ ਮਾਹੀ ਨੰਗਲ, ਅਸੀਂ ਤਿੰਨ ਕੁ ਦਫ਼ਤਰ ਬਣੇ ਸੀਗੇ। ਉਦੋਂ ਬਾਅਦ ਤਾਂ ਫਿਰ ਸਾਰੀ ਦੁਨੀਆ ਹੀ ਆ ਗਈ ਉੱਥੇ ਚੱਲ ਕੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ। ਦੋਸਤੋ, ਅਕਸਰ ਕਲਾਕਾਰਾਂ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ ਇਸ ਮਾਧਿਅਮ ਰਾਹੀਂ। ਉਹਨਾਂ ਕਲਾਕਾਰਾਂ ਦੇ ਪਿੱਛੇ ਕਿਹੜੇ ਸ਼ਖਸ ਨੇ ਜਿਨ੍ਹਾਂ ਦਾ ਹੱਥ ਹੈ ਉਹਨਾਂ ਨੂੰ ਕਾਮਯਾਬ ਕਰਨ ਲਈ? ਮੇਰੀ ਮੁਰਾਦ ਹੈ ਜ਼ਿਲ੍ਹਾ ਬਠਿੰਡਾ ਦੇ ਇੱਕ ਪਿੰਡ ਤੁੰਗਵਾਲੀ ਦੀ ਗੱਲ ਕਰਾਂ ਤਾਂ ਉਸ ਪਿੰਡ ਦੇ ਜਿਹੜੇ ਨੌਜਵਾਨ ਨੇ, ਉਹ ਸੰਗੀਤਕ ਖੇਤਰ ਵਿੱਚ ਆਪਣੀਆਂ ਕਾਫੀ ਮੱਲਾਂ ਮਾਰ ਚੁੱਕੇ ਨੇ। ਬਹੁਤ ਸਾਰੇ ਨਾਮੀ ਕਲਾਕਾਰਾਂ ਦੇ ਪਿੱਛੇ ਉਹਨਾਂ ਲੋਕਾਂ ਦਾ ਹੱਥ ਹੈ ਜਿਨ੍ਹਾਂ ਨੂੰ ਕਾਮਯਾਬ ਕੀਤਾ ਹੈ ਉਹਨਾਂ ਨੇ। ਉਹਨਾਂ ਵਿੱਚੋਂ ਇੱਕ ਨਾਮ ਹੈ ਸਤਿਕਾਰ ਤੁੰਗਵਾਲੀ, ਜਿਹਨੂੰ ਪਿਆਰ ਨਾਲ ਪੱਪ ਤੁੰਗਵਾਲੀ ਕਹਿੰਦੇ ਆ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ ਸਤਿਕਾਰ ਤੁੰਗਵਾਲੀ, ਜਿਹਨੂੰ ਪਿਆਰ ਨਾਲ ਸੰਗੀਤ ਜਗਤ ਦੇ ਵਿੱਚ ਪੱਪ ਤੁੰਗਵਾਲੀ ਕਹਿੰਦੇ ਨੇ। ਅੱਛਾ ਬਾਈ, ਜਨਮ ਪਿੰਡ ਤੁੰਗਵਾਲੀ ਦਾ ਹੀ ਹੈ?
ਹਾਂਜੀ, ਹਾਂਜੀ, ਹਾਂਜੀ।
ਛੋਟੀ ਉਮਰ ਦੇ ਵਿੱਚ ਪੜ੍ਹਾਈ ਕਰਦੇ ਕਰਦੇ ਸੰਗੀਤ ਨਾਲ ਕਿਵੇਂ ਚੇਟਕ ਲੱਗੀ?
ਇਹ ਮੇਰੇ ਤਾਇਆ ਜੀ ਸੀਗੇ ਨਰਿੰਦਰ ਸਿੰਘ ਤਾਲਬ ਜੀ। ਜਿਹੜੇ ਕਿ ਢੋਲਕ ਵਜਾਉਂਦੇ ਹੁੰਦੇ ਸੀ, ਉਹ ਗੁਰਦੇਵ ਸਿੰਘ ਜੋਗੀ ਦੇ ਨਾਲ ਕੰਮ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਉਹਨਾਂ ਦੇ ਜਾਣ ਤੋਂ ਬਾਅਦ ਕੁਲਦੀਪ ਮਾਣਕ ਜੀ ਆ ਗਏ, ਉਹਨਾਂ ਦੇ ਨਾਲ ਕਾਫੀ ਚਿਰ ਉਹਨਾਂ ਨੇ ਲੰਮਾ ਸਫ਼ਰ ਤੈਅ ਕੀਤਾ।
ਜੀ।
ਹਾਂਜੀ, ਹਾਂਜੀ।
ਘਰ ਦੇ ਵਿੱਚ ਪਹਿਲਾਂ ਹੀ ਮਾਹੌਲ ਸੰਗੀਤ ਵਾਲਾ ਬਣਿਆ ਹੋਇਆ ਸੀ।
ਹਾਂਜੀ, ਹਾਂਜੀ।
ਤੇ ਕਿੰਨੀ ਕੁ ਉਮਰ ਸੀ ਜਦੋਂ ਢੋਲਕ ਦੇ ਉੱਤੇ ਥਾਪ ਲੱਗਣੀ ਸ਼ੁਰੂ ਹੋਈ ਪੱਪ ਦੀ?
ਇਹ ਮੈਂ ਸੀਗਾ ਜੀ 10-11 ਸਾਲ ਦਾ ਸੀਗਾ।
10-11 ਸਾਲ ਦੀ ਉਮਰ ਦੇ ਵਿੱਚ ਢੋਲਕ ਤੇ ਥਾਪ ਲਾਉਣੀ ਸ਼ੁਰੂ ਕਰ ਦਿੱਤੀ।
ਕਰ ਦਿੱਤੀ ਜੀ, ਹਾਂਜੀ।
ਤੇ ਇਹਦੀ ਜਿਹੜੇ ਗੱਲ ਹੈ ਕਰੀਏ, ਕਹਿੰਦੇ ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪਤ ਨਹੀਂ। ਇਸ ਕਹਾਵਤ ਪਿੱਛੇ ਵੀ ਕੁਛ ਰਾਜ ਹੈ ਕਿ ਪੱਪ ਨੇ ਫਿਰ ਕੋਈ ਗੁਰੂ ਧਾਰਿਆ ਇਸ ਸੰਗੀਤ ਜਗਤ ਦੇ ਵਿੱਚ?
ਮੇਰੇ ਉਸਤਾਦ ਜੀ ਨਿਰੰਜਨ ਸਿੰਘ ਤਾਲਬ ਜੀ, ਜੋ ਕਿ ਮੇਰੇ ਤਾਇਆ ਜੀ ਸਨ।
ਜੀ।
ਉਹਨਾਂ ਨੇ ਜੋਗੀ ਸਾਹਿਬ ਤੋਂ ਬਾਅਦ ਜੋਰਾ ਸਿੰਘ ਪੰਛੀ ਅਕੰਦ ਵਾਲੇ ਤੋਂ, ਕੰਧ ਵਾਲਾ ਪਿੰਡ ਜੈਤੋ ਮੰਡੀ ਦੇ ਕੋਲੇ ਹੈਗਾ।
ਜੀ।
ਜਿਨ੍ਹਾਂ ਦੇ ਨਾਲ ਹੌਲੀ ਹੌਲੀ ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ, ਉਹਨਾਂ ਦੇ ਨਾਲ ਮੈਂ ਢੋਲਕ ਵਜਾਉਣ ਜਾਂਦਾ ਹੁੰਦਾ ਸੀ।
ਅੱਛਾ, ਉਸ ਸਮੇਂ ਦੇ ਜਿਹੜੇ ਕਿਹੜੇ ਕਲਾਕਾਰਾਂ ਨਾਲ ਜ਼ਿਆਦਾ ਪ੍ਰੋਗਰਾਮ ਪੈਂਦੇ ਸੀ ਉਹਨਾਂ ਦੇ, ਜਾਂ ਤੁਹਾਨੂੰ ਵੀ ਨਾਲ ਲੈ ਜਾਂਦੇ ਹੋਣਗੇ ਖਾੜਿਆਂ ਖੂੜਿਆਂ ਦੇ ਵਿੱਚ, ਦੇਖਣ ਦਾ ਮੌਕਾ ਮਿਲਦਾ ਸੀ ਤੇ ਵਜਾਉਣ ਦਾ ਵੀ ਮੌਕਾ ਮਿਲਦਾ ਸੀ?
ਮੈਂ ਢੋਲਕ ਵਜਾਈ punjabi singer Nachhattar ਛੱਤਾ, ਜਿਨ੍ਹਾਂ ਦਾ ਇੱਕ ਵਾਰ ਪੂਰੇ ਪੰਜਾਬੀਅਤ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਨੇ, ਜਿਨ੍ਹਾਂ ਦਾ ਨਾਂ ਬਹੁਤ ਵੱਡਾ ਸੀਗਾ, ਉਹਨਾਂ ਦੇ ਨਾਲ ਮੈਂ ਢੋਲਕ ਵਜਾਉਂਦਾ ਰਿਹਾ। ਪਹਿਲਾਂ ਅਸੀਂ ਡਰਾਮੇ ਕਰਦੇ ਰਹੇ, ਹੌਲੀ ਹੌਲੀ ਅਸੀਂ ਸਟੇਜਾਂ ਤੇ ਜਾਣ ਲੱਗ ਗਏ। ਉਹਨਾਂ ਦੀ ਟੇਪ ਆਈ ਇੱਕ ਰੁੱਤ ਪਿਆਰ ਦੀ।
ਮੇਰਾ ਖਿਆਲ ਸਾਰੇ ਰਿਕਾਰਡ ਤੋੜਤੇ ਸੀ ਉਹ ਟੇਪ ਨੇ।
ਤੋੜਤੇ ਸੀਗੀ ਜੀ, ਬਿਲਕੁਲ।
ਉਸ ਸਮੇਂ ਦੇ ਵਿੱਚ ਜਿਹੜੀ ਟੇਪਾਂ ਚੱਲਦੀਆਂ ਸੀ, ਕੈਸਟਾਂ ਚੱਲਦੀਆਂ ਸੀ ਨਾ?
ਹਾਂਜੀ, ਹਾਂਜੀ।
ਤੇ ਮੈਂ ਕਹਿੰਦਾ ਉਹ ਦੁਕਾਨਾਂ ਦੇ ਉੱਤੇ ਮੈਂ ਬਲੈਕ 'ਚ ਵਿਕਣ ਵਾਲੀ ਗੱਲ ਹੀ ਹੋਈ ਪਈ ਸੀ।
ਬਿਲਕੁਲ ਜੀ, ਬਿਲਕੁਲ।
ਅੱਛਾ, ਉਸ ਸ਼ਖਸ ਨਾਲ ਤੁਸੀਂ ਜਾਣੀ ਕਿ ਜਿਹੜਾ ਪ੍ਰੋਗਰਾਮ ਵੀ ਲਾਉਂਦੇ ਰਹੇ ਉਹਨਾਂ ਨਾਲ ਸੰਗੀਤ ਦੇ, ਇਸ ਤੋਂ ਇਲਾਵਾ ਕਿਹੜੇ ਕਿਹੜੇ ਕਲਾਕਾਰਾਂ ਦੇ ਨਾਲ ਫਿਰ ਪੱਪ ਨੇ ਆਪਣਾ ਸੰਗੀਤਕ ਸਫ਼ਰ ਤੈਅ ਕੀਤਾ?
ਨਛੱਤਰ ਛੱਤੇ ਦੇ ਜਾਣ ਤੋਂ ਬਾਅਦ ਸਾਡੇ ਕੋਲੇ ਆਇਆ ਇੱਕ ਮੁੰਡਾ ਪੂਹਲੇ ਤੋਂ ਆਇਆ, ਬਲਕਾਰ ਸਿੱਧੂ।
ਬਲਕਾਰ ਸਿੱਧੂ, ਹਾਂਜੀ।
ਉਹ ਸਾਡੇ ਕੋਲੇ ਤਿਆਰੀ ਕਰਦਾ ਹੁੰਦਾ ਸੀਗਾ।
ਜੀ।
ਅਸੀਂ ਮਾਸਟਰ ਗੁਰਬਖਸ਼ ਸਿੰਘ ਅਲਬੇਲਾ, ਅਲਬੇਲੇ ਦੇ ਘਰੇ ਮੈਂ ਰਹਿੰਦਾ ਹੁੰਦਾ ਸੀਗਾ।
ਜੀ।
ਅਸੀਂ ਉਹਨਾਂ ਦੀ ਪਹਿਲੀ ਟੇਪ ਕੀਤੀ ਦਿਨ ਪੇਪਰਾਂ ਦੇ।
ਦਿਨ ਪੇਪਰਾਂ ਦੇ, ਹਾਂ।
ਉਸ ਤੋਂ ਪਹਿਲਾਂ ਅਸੀਂ ਇੱਕ ਟੇਪ ਹੋਰ ਕੀਤੀ ਸੀਗੀ, ਨੀ ਅੰਮੀਏ ਤੂੰ ਭਰੀਂ ਹੁੰਗਾਰਾ।
ਜੀ।
ਉਹ ਵੀ ਨਛੱਤਰ ਸੱਤੇ ਦੇ ਨਾਲ ਅਸੀਂ ਚਾਰ ਗੀਤ ਸਾਂਝੇ ਕੀਤੇ ਹੋਏ ਸੀਗੇ ਇਹਨਾਂ ਨਾਲ।
ਅੱਛਾ ਜੀ।
ਉਹ ਮੁੰਡੇ ਦੀ ਟੇਪ, ਸਤਿਗੁਰ ਸੱਚੇ ਪਾਤਸ਼ਾਹ ਉਹਨੂੰ ਸੁਮੱਤ ਬਖਸ਼ੇ, ਉਹਦੀ ਟੇਪ ਬਿਲਕੁਲ ਦਿਨ ਪੇਪਰਾਂ ਦੇ ਹਿੱਟ ਹੋ ਗਈ ਸੀ ਟੇਪ ਉਸ ਵੇਲੇ।
ਜੀ।
ਉਸ ਤੋਂ ਬਾਅਦ ਮੇਰੇ ਕੋਲੇ ਗੋਰਾ ਚੱਕ ਵਾਲਾ ਆਇਆ, ਗਾਣੇ ਲੈ ਕੇ ਆਇਆ।
ਜੀ।
ਜਦੋਂ ਕਿ ਮੈਂ ਬੁਰਜ ਰਹਿੰਦਾ ਹੁੰਦਾ ਸੀਗਾ।
ਜੀ।
ਚੱਕ ਵਾਲਾ ਗੋਰਾ ਬਿੱਲੋ ਮਾਰ ਗਿਆ ਵੱਗ, ਬੰਟੂ ਰਹਿ ਗਿਆ ਵਿਚਾਲੇ ਗੁੱਲੀ ਪਾਉਂਦਾ ਦਲ ਨੀ। ਤੂੰ ਤਾਂ ਸਾਡੇ ਨਾਲ ਨੂੰ ਕਰ ਗਈ ਏ ਵੀ ਇਹ ਸਾਥੋਂ ਨਿਕਲੀ ਨਾ ਵੈਰ ਨੇ, ਪਲੱਸ ਵਨ
ਨੀ। ਹਾਂ <laughs> ਜੀ। ਚਰਚਿਤ ਉਸ ਸਮੇਂ ਦਾ ਇਹ ਗੀਤ ਬਹੁਤ ਹਿੱਟ ਗੀਤ ਸੀਗਾ।
ਗੋਰਾ ਚੱਕ ਵਾਲਾ ਪਹਿਲੀ ਵਾਰ ਸਾਡੇ ਕੋਲੇ ਉੱਥੇ ਗੀਤ ਲੈ ਕੇ ਆਇਆ ਸੀਗਾ।
ਜੀ। ਤੇ ਗੋਰੇ ਨਾਲ ਕਾਫੀ ਸਟੇਜਾਂ।
ਗੋਰਾ, ਉਸ ਤੋਂ ਬਾਅਦ ਗੋਰਾ ਕਹਿੰਦਾ ਵੀ ਬਾਈ ਮੈਂ ਬਲਕਾਰ ਨਾਲ ਕੰਮ ਨਹੀਂ ਕਰ ਸਕਦਾ। ਗੋਰਾ ਸਾਡੇ ਨਾਲ ਕੋਰਸ ਬੋਲਣ ਜਾਂਦਾ ਹੁੰਦਾ ਸੀਗਾ।
ਜੀ।
ਕਹਿੰਦਾ ਵੀ ਆਪਾਂ ਇੱਕ ਟੀਮ ਵਰਕ ਅਲੱਗ ਬਣਾਉਣਾ ਗਾ।
ਜੀ।
ਉਹ ਬੰਦੇ ਦੀ ਤਿਆਰੀ ਮੈਂ ਚੱਕ ਰਹਿ ਕੇ ਕਰਾਈ। ਮੈਂ ਦਿਨ ਰਾਤ ਇੱਕ ਕਰਤੀ। ਉਹਦੀ ਟੇਪ ਹਿੱਟ ਹੋਈ, ਗਲੀਆਂ ਉਦਾਸ ਹੋ ਗਈਆਂ, ਤੇਰੀ ਮੁੱਕ ਗਈ ਜਦੋਂ ਦੀ ਆਉਣੀ ਜਾਣੀ।
ਬਿਲਕੁਲ।
ਉਸ ਤੋਂ ਬਾਅਦ ਤਾਂ ਅਸੀਂ ਅੱਗੇ ਨੂੰ ਪਿੱਛੇ ਦੇਖਿਆ ਹੀ ਨਹੀਂ ਗਾ।
ਅੱਛਾ ਬਾਈ, ਉਸ ਸਮੇਂ ਤਿਆਰੀ ਕਰਨ ਤੇ ਕਿੰਨਾ ਕੁ ਟਾਈਮ ਲੱਗਦਾ ਸੀ? ਕਿੰਨੇ ਕਿੰਨੇ ਘੰਟੇ ਤੁਸੀਂ ਰਿਆਜ਼ ਕਰਾਉਂਦੇ ਰਹਿੰਦੇ ਸੀਗੇ?
ਬਾਈ, ਤੜਕੇ ਉੱਠ ਖੜਦੇ ਸੀਗੇ।
ਅੱਛਾ।
ਉਹ ਪਹਿਲਾਂ ਰਿਆਜ਼ ਕਰਨਾ, ਉਦੋਂ ਬਾਅਦ ਫਿਰ ਤਿਆਰੀ ਕਰਨ ਜਾਣਾ।
ਅੱਛਾ, ਇੱਕ ਗੱਲ ਹੋਰ, ਤਿਆਰੀ ਵੇਲੇ ਕਿਹੜੇ ਕਿਹੜੇ ਸਾਜ਼ ਜਿਹੜੇ ਸੀ ਤੁਸੀਂ ਉੱਥੇ ਵਰਤਦੇ ਸੀਗੇ, ਉਹਨਾਂ ਦਾ?
ਸਾਡੇ ਕੋਲ ਹਾਰਮੋਨੀਅਮ ਸੀ। ਜੀ। ਢੋਲਕ ਸੀ। ਉਹ ਉਸੇ ਨਾਲ ਹੀ ਕੰਪੋਜੀਸ਼ਨਾਂ ਕਰ ਲੈਣੀਆਂ, ਉਸੇ ਨਾਲ ਹੀ ਡੰਮੀ ਟਰੈਕ ਬਣਾ ਦੇਣਾ, ਸਟੂਡੀਓ ਭੇਜ ਦੇਣਾ ਸਿੰਗਰ ਨੂੰ।
ਅੱਛਾ ਬਾਈ, ਸਟੂਡੀਓ ਦੇ ਵਿੱਚ ਜਦੋਂ ਰਿਕਾਰਡ ਹੁੰਦੇ ਸੀ, ਉਸ ਸਮੇਂ ਦੇ ਜਿਹੜੇ ਗੀਤ ਤੁਸੀਂ ਤਿਆਰ ਕਰਾਉਂਦੇ ਪਹਿਲਾਂ?
ਹਾਂਜੀ, ਹਾਂਜੀ, ਹਾਂਜੀ।
ਬਾਅਦ ਚ ਸਟੂਡੀਓ ਦੇ ਵਿੱਚ ਹੁੰਦੇ?
ਹਾਂਜੀ, ਹਾਂਜੀ, ਹਾਂਜੀ।
ਸਟੂਡੀਓ 'ਚ ਵੀ ਫਿਰ ਇੰਸਟਰੂਮੈਂਟ ਤੁਸੀਂ ਪਲੇ ਕਰਦੇ ਹੁੰਦੇ ਸੀ?
ਨਹੀਂ, ਨਹੀਂ, ਅਸੀਂ ਤਾਂ ਇੱਥੋਂ ਕੇਰਾਂ ਤਿਆਰ ਕਰਕੇ ਭੇਜ ਦਿੰਦੇ ਸੀ ਸਿੰਗਰ ਨੂੰ। ਉਹ ਤਾਂ ਮਿਊਜ਼ਿਕ ਡਾਇਰੈਕਟਰ ਤੇ ਡਿਪੈਂਡ ਰਹਿ ਜਾਂਦੀ ਸੀ ਨਾ। ਅੱਛਾ। ਵੀ ਮੈਂ
ਲਾਈਵ ਇੰਸਟਰੂਮੈਂਟ ਉੱਥੇ ਨਹੀਂ ਪਲੇ ਕਰਦੇ?
ਉਦੋਂ ਕੁਝ ਸਮੇਂ ਹੁੰਦੇ ਸੀਗੇ, ਹੁਣ ਤਾਂ ਸਾਰਾ ਸੀਕੁਐਂਸ ਆ ਗਿਆ।
ਹਾਂ, ਉਸ ਸਮਿਆਂ ਦੇ ਵਿੱਚ ਤੁਸੀਂ ਜਿਹੜਾ ਲਾਈਵ ਇੰਸਟਰੂਮੈਂਟ ਜਿਹੜੇ ਪਲੇ ਕਰਕੇ ਉਦੋਂ ਦੀ ਤਿਆਰੀਆਂ ਵਗੈਰਾ।
ਹਾਂਜੀ, ਹਾਂਜੀ।
ਅੱਛਾ ਬਾਈ, ਬਲਕਾਰ ਸਿੱਧੂ ਹੋ ਗਏ ਜਿਹੜੇ ਪੂਰੇ ਹਿੱਟ ਰਹੇ ਐ।
ਹਾਂਜੀ, ਹਾਂਜੀ।
ਅੱਜ ਕੱਲ੍ਹ ਵਿਧਾਇਕ ਵੀ ਨੇ ਰਾਮਪੁਰਾ ਫੂਲ ਹਲਕਾ ਤੋਂ।
ਹਾਂਜੀ, ਹਾਂਜੀ।
ਤੇ ਗੋਰਾ ਚੱਕ ਵਾਲਾ, ਉਹ ਵੀ ਸਾਡੇ ਇਲਾਕੇ ਦੇ ਨਾਮੀ ਸਿੰਗਰ ਨੇ। ਹਾਂਜੀ। ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਨੇ।
ਹਾਂਜੀ, ਹਾਂਜੀ।
ਉਸ ਦੌਰ ਦੇ ਵਿੱਚ ਜਿਹੜੀ 95-96 ਦੀ ਗੱਲ ਕਰਦੇ ਹੋ ਮੈਨੂੰ ਲੱਗਦਾ ਤੁਸੀਂ, ਉਸ ਦੌਰ ਦੇ ਵਿੱਚ ਇੱਕ ਸੈਡ Song ਬਹੁਤ ਚੱਲਦੇ ਹੁੰਦੇ ਸੀ।
ਹਾਂਜੀ, ਹੈ ਨਾ? ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਬੜੀਆਂ ਟੇਪਾਂ ਆਉਂਦੀਆਂ ਸੀ ਸੈਡ Song ਦੀਆਂ, ਉਹਦੇ ਚ ਬਠਿੰਡਾ ਮੇਰਾ ਖਿਆਲ ਲੁਧਿਆਣੇ ਨੂੰ ਪਿੱਛੇ ਛੱਡ ਗਿਆ ਸੀ।
ਛੱਡ ਗਿਆ ਸੀ, ਬਿਲਕੁਲ ਛੱਡ ਗਿਆ ਸੀ, ਕੋਈ ਸ਼ੱਕ ਨਹੀਂ ਇਸ ਗੱਲ 'ਚ।
ਲੁਧਿਆਣੇ ਬੋਰਡ ਦੇਖਦੇ ਹੁੰਦੇ ਸੀ ਕਲਾਕਾਰਾਂ ਦੇ ਵੱਡੇ ਵੱਡੇ, ਮੇਰਾ ਖਿਆਲ ਬਠਿੰਡੇ ਇਦੂੰ ਵੱਧ ਲੱਗ ਗਏ।
ਹਾਂਜੀ, ਹਾਂਜੀ, ਹਾਂਜੀ।
ਮਾਰਕੀਟ ਬੜੀ ਮਸ਼ਹੂਰ ਹੋ ਗਈ ਸੀ ਮਹਿਣਾ ਚੌਂਕ ਦੀ।
ਉਹ ਜਿਹੜੀ ਢਿੱਲੋਂ ਮਾਰਕੀਟ ਸੀ, ਉਹ ਵਸਾਈ ਵੀ ਅਸੀਂ ਸੀਗੀ ਉਹ। ਮੈਂ, ਬਲਕਾਰ ਸਿੱਧੂ, ਹਰਦੇਵ ਮਾਹੀ ਨੰਗਲ, ਅਸੀਂ ਤਿੰਨ ਕੁ ਦਫ਼ਤਰ ਬਣੇ ਸੀਗੇ, ਉਦੋਂ ਬਾਅਦ ਤਾਂ ਫਿਰ ਸਾਰੀ ਦੁਨੀਆ ਹੀ ਆ ਗਈ ਉੱਥੇ ਚੱਲ ਕੇ।
ਇਸ ਖੇਤਰ ਦੇ ਵਿੱਚ ਕੁੜੀਆਂ ਨੇ ਵੀ ਵਾਹਵਾ ਯੋਗਦਾਨ ਪਾਇਆ ਉਸ ਸਮੇਂ ਮੇਰੇ ਖਿਆਲ।
ਹਾਂਜੀ, ਹਾਂਜੀ, ਹਾਂਜੀ।
ਅਮਰਤਾ ਵਿਰਕ ਆਈ।
ਹਾਂਜੀ।
ਹੋਰ ਵੀ ਨਾਮੀ ਜਿਹੜੀਆਂ ਸਿੰਗਰਾਂ ਆਈਆਂ, ਹਨਾ?
ਨਹੀਂ, ਸਾਡੇ ਜਸਵਿੰਦਰ ਭੈਣ ਜੀ ਸੀਗੇ।
ਜਸਵਿੰਦਰ ਬਰਾੜ, ਹਾਂ।
ਹਾਂਜੀ, ਹਾਂਜੀ।
ਜਸਵਿੰਦਰ ਬਰਾੜ ਵੀ ਆਪਣਾ ਵਧੀਆ ਮੁਕਾਮ ਹਾਸਲ ਕੀਤਾ ਉਹਨਾਂ ਨੇ। ਤੇ ਹੁਣ ਵੀ ਵਧੀਆ ਉਹ ਆਪਣਾ ਦੁਬਾਰਾ ਫੇਰ ਉਹ ਟਰੈਕ ਤੇ ਹੈ। ਤੇ ਬਈ ਇਹਨਾਂ ਨਾਲ ਵੀ ਪ੍ਰੋਗਰਾਮ ਲਾਏ?
ਭੈਣ ਜੀ ਦੀ ਟੇਪ ਅਸੀਂ, ਪਹਿਲੀ ਟੇਪ ਅਸੀਂ ਕੀਤੀ ਸੀਗੀ।
ਕਿਹੜੀ ਸੀ?
ਮੈਂ ਤੇਰੀ ਜੰਨ ਘੇਰੂੰਗੀ।
ਮੈਂ ਤੇਰੀ ਜੰਨ ਘੇਰੂੰਗੀ।
ਘੇਰੂੰਗੀ, ਹਾਂ। ਉਹਦੇ ਸੀਗੇ, ਉਹਦੇ ਬੋਲ ਸੀਗੇ, ਕਹਿੰਦੀ, ਜੇ ਤੂੰ ਜੱਟਾਂ ਦਾ ਮੁੰਡਾ ਵੇ, ਮੈਂ ਵੀ ਅਣਖੀਲੀ ਜੱਟੀ ਵੇ, ਤੇਰਾ ਮੰਗਣਾ ਹੋ ਗਿਆ ਹੋਰ ਕਿਤੇ, ਮੈਂ ਗਈ ਜਹਾਨੋਂ ਪੱਟੀ ਵੇ। ਜੇ ਪਈ ਫੇਰਨੀ ਵਿੱਚ ਜੇਲ੍ਹ ਦੇ, ਬਹਿ ਕੇ ਚੱਕੀ ਫੇਰੂੰਗੀ, ਮੇਰੀ ਐਨੀ ਗੱਲ ਤੂੰ ਯਾਦ ਰੱਖੀਂ, ਤੇਰੀ ਜਾਂਦੀ ਹੋਈ ਜੰਨ ਘੇਰੂੰਗੀ। ਹਾਂ।
ਬਾਈ, ਬੜਾ ਪੁਰਾਣਾ ਗੀਤ ਹੈ ਇਹ।
ਹਾਂਜੀ, ਹਾਂਜੀ।
ਅੱਜ ਵੀ ਪੂਰਾ ਦਿਲੋਂ ਦਿਮਾਗ ਤੇ ਛਾਇਆ ਹੋਇਆ ਹੈ।
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਤੁਸੀਂ ਪ੍ਰੋਗਰਾਮਾਂ ਤੇ ਜਾਂਦੇ ਸੀ।
ਐ ਨਹੀਂ, ਜਿਹੜੇ ਹੱਥੀਂ ਖਸਮ ਸਹੇੜੇ ਹੋਣ, ਉਹ ਹਮੇਸ਼ਾ ਵਾਸਤੇ ਜ਼ਿੰਦਗੀ 'ਚ ਯਾਦ ਰਹਿੰਦੇ ਆ।
ਯਾਦ ਰਹਿੰਦੇ ਆ, ਯਾਦ ਰਹਿੰਦੇ ਆ, ਬਿਲਕੁਲ, ਬਿਲਕੁਲ। ਉਸ ਦੌਰ ਦੇ ਵਿੱਚ ਬੜਾ ਸੈਡ ਸੌਂਗ ਚੱਲਣਾ ਸੀ।
ਹਾਂਜੀ, ਹਾਂਜੀ।
ਮੇਜਰ ਰਾਜਸਥਾਨੀ ਦਾ ਦੌਰ ਸੀ ਉਹ।
ਹਾਂਜੀ, ਹਾਂਜੀ, ਬੜਾ। ਹਾਂਜੀ।
ਮੇਰੇ ਯਾਦ ਹੈ ਉਹ ਗੱਲਾਂ, ਹਫ਼ਤੇ ਦੇ ਵਿੱਚ ਮੇਰਾ ਖਿਆਲ ਇੱਕ ਟਰੈਕ ਉਹਨਾਂ ਦਾ, ਇੱਕ ਟੇਪ ਆਉਣੀ ਹੁੰਦੀ ਸੀ।
ਹਾਂਜੀ, ਹਾਂਜੀ, ਹਾਂਜੀ।
ਬੜੀ ਵੱਡੀ ਗੱਲ ਸੀ ਉਸ ਸਮੇਂ।
ਹਾਂਜੀ, ਹਾਂਜੀ।
ਅੱਠ ਗੀਤ ਹੋਣੇ, 10 ਗੀਤ ਹੋਣੇ ਇੱਕ ਟੇਪ ਦੇ ਵਿੱਚ।
ਹਾਂਜੀ, ਹਾਂਜੀ।
ਤੇ ਇਹ ਚੀਜ਼ਾਂ ਆਪਾਂ ਮੰਨ ਲਓ, ਹੁਣ ਤਾਂ ਬਹੁਤ ਔਖਾ ਹੈ, ਸਿੰਗਲ ਟਰੈਕ ਤੇ ਬਹੁਤ ਜ਼ੋਰ ਲੱਗ ਜਾਂਦਾ।
ਬਹੁਤ ਜ਼ੋਰ ਲੱਗ ਜਾਂਦਾ ਜੀ।
ਤੇ ਬਈ ਹੋਰ ਕੀ ਕੀ ਯਾਦਾਂ ਰਹੀਆਂ ਉਸ ਸਮੇਂ?
ਫਿਰ ਉਹ ਮੇਜਰ ਭਾਜੀ ਦੇ ਜਾਣ ਤੋਂ ਬਾਅਦ, ਮੇਜਰ ਸਾਡਾ ਭਰਾ ਸੀਗਾ। ਮੇਜਰ ਦੇ ਜਾਣ ਤੋਂ ਬਾਅਦ ਸਾਡੇ ਕੋਲੇ ਧਰਮਪ੍ਰੀਤ ਸੀਗਾ ਮੁੰਡਾ। ਜੀ। ਉਹ ਵੀ ਮਾਸਟਰ ਜੀ ਕੋਲੇ ਰਹਿੰਦਾ ਸੀ, ਅਲਬੇਲੇ ਕੋਲੇ। ਉਹ ਉੱਥੋਂ ਬੁਰਜ ਤੋਂ ਸਿੱਧਾ ਸਾਡੇ ਕੋਲ ਹੀ ਆ ਗਿਆ। ਬਿਲਕੁਲ। ਮੈਂ ਤੇ ਬਾਈ ਭਿੰਦਰ ਅਸੀਂ ਇਕੱਠੇ ਹੁੰਦੇ ਸੀਗੇ।
ਭਿੰਦਰ ਡੱਬਵਾਲੀ।
ਭਿੰਦਰ ਡੱਬਵਾਲੀ। ਜੀ। ਅਸੀਂ ਇਕੱਠੇ ਹੁੰਦੇ ਸੀਗੇ। ਮੈਨੂੰ ਕਹਿੰਦਾ, "ਯਾਰ, ਇੱਕ ਮੁੰਡਾ ਆਇਆ ਆਪਣੇ ਕੋਲੇ।" ਤੇ ਮੈਨੂੰ ਦੇਖ ਕੇ ਤੇ ਖਿੜਖਿੜ ਕਰਕੇ ਹੱਸਿਆ ਵੀ ਬਾਈ ਤੂੰ ਇੱਥੇ ਵੀ ਰਹਿਣਾ ਗਾ? ਹਾਂ। ਅੱਛਾ। ਮੇਰੇ ਯਾਦ ਆ ਗੱਲਾਂ ਉਹ।
ਬਹੁਤ ਲੰਮਾ ਸਫ਼ਰ ਰਿਹਾ।
ਲੰਮਾ ਸਫ਼ਰ ਰਿਹਾ।
ਬਹੁਤ ਕਲਾਕਾਰਾਂ ਨਾਲ ਮੇਲ ਹੋਇਆ।
ਕਹਿੰਦੇ ਸਮਾਂ ਉਸ ਨੂੰ ਕਦੇ ਨਹੀਂ ਸਮਾਂ ਦਿੰਦਾ ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ, ਰੱਬ ਉਸ ਨੂੰ ਕਦੇ ਨਾ ਕਰੇ ਉੱਚਾ ਜਿਹੜਾ ਆਪ ਉੱਚਾ ਹੋਣ ਜਾਣਦਾ ਨਹੀਂ। ਮੈਂ ਹਮੇਸ਼ਾ ਵਾਸਤੇ ਇਹਨਾਂ ਦਾ ਸਮਕਾਲੀ ਬਣ ਕੇ ਰਿਹਾ। ਧਰਮਪ੍ਰੀਤ ਦੀ ਟੇਪ ਕੀਤੀ ਸੀ, ਦਿਲ ਨਾਲ ਖੇਡਦੀ ਰਹੀ। ਹਾਂ। ਉਹ ਮਾਰਕੀਟ ਦੇ ਵਿੱਚ ਆਉਣ ਸਾਰ ਹੀ ਐ ਲੋਕਾਂ ਦੇ ਦਿਲਾਂ ਤੇ ਛਾ ਗਈ ਸੀ। ਅੱਜ ਸਾਡੇ ਵਿੱਚ ਉਹ ਹੈ ਨਹੀਂ, ਪਰ ਮੇਰੇ ਤਾਂ ਦਿਲ ਤੇ ਅੱਜ ਵੀ ਹੈਗਾ ਉਹ। ਹੁਣ ਤਾਂ ਚੈਨਲ ਤੇ ਬਹਿ ਕੇ ਸੌ ਸੌ ਗੱਪ ਮਾਰੀ ਜਾਂਦੇ ਆ। ਠੀਕ ਆ, ਉਹ ਮਰ ਗਿਆ, ਮੈਂ ਮਰ ਜਾਣਾ ਹੈ। ਪਰ ਜਿਹੜੇ ਚੈਨਲ ਤੇ ਬਹਿ ਕੇ ਝੂਠ ਮਾਰਦੇ ਆ, ਉਹਦੀ ਮਾਂ ਨੂੰ ਪੁੱਛ ਕੇ ਦੇਖੋ ਜੀ। ਉਹਦੀ ਭੈਣ ਨੂੰ ਪੁੱਛ ਕੇ ਦੇਖੋ, ਉਹਦੇ ਘਰ ਵਾਲੀ ਨੂੰ ਪੁੱਛ ਕੇ ਦੇਖੋ ਜਿਹਦਾ ਸੁਹਾਗ ਉੱਜੜ ਗਿਆ। ਹੁਣ ਉਹ ਬਾਈ ਫਲਾਨੇ ਕੋਲੋਂ ਟਿੰਡੀਆਂ ਲੈ ਕੇ ਆਇਆ ਸੀ, ਬਾਈ ਭਿੰਡੀਆਂ ਲੈ ਕੇ ਆਇਆ ਸੀਗਾ, ਉਹਦੀ ਆ ਲੱਗੀ। ਪਰ ਮੈਂ ਕਹਿੰਦਾ ਵੀ ਧਰਮਪ੍ਰੀਤ ਦਾ ਤੁਸੀਂ ਮਜ਼ਾਕ ਨਾ ਉਡਾਓ। ਕਿਉਂ ਮਜ਼ਾਕ ਉਡਾਉਂਦੇ ਆ? ਹੱਥੀਂ ਲਾਏ ਬੂਟੇ ਤੁਸੀਂ। ਅੱਜ ਉਹਨਾਂ ਨੂੰ ਪੁੱਛੋ ਜਿਹਦਾ ਘਰ ਉੱਜੜਿਆ ਗਾ। ਜੀ। ਉਹ ਘਰ ਹੈਗਾ ਜਿੱਥੇ 10-10 ਗੱਡੀਆਂ ਖੜੀਆਂ ਹੁੰਦਾ ਸੀ, ਤੇ ਹੁਣ ਕਿਉਂ ਨਹੀਂ ਜਾਂਦੇ ਗੇ ਉੱਥੇ?
ਬਿਲਕੁਲ।
ਅੱਜ ਕਿਉਂ ਨਹੀਂ ਜਾਂਦੇ ਉੱਥੇ? ਧਰਮਪ੍ਰੀਤ ਦੇ ਘਰੇ ਕਿਉਂ ਨਹੀਂ ਜਾਂਦੇ? ਮੈਂ ਜਾਂਦਾ ਉਹਦੀ ਮਾਂ ਨੂੰ ਮਿਲਣ, ਮੇਰੇ ਯਾਦ ਹੈ, ਸਾਰਾ ਪਰਿਵਾਰ ਮੈਨੂੰ ਮਿਲਣ ਆਉਂਦਾ ਗਾ। ਜੇ ਮੈਂ ਇੱਧਰੋਂ ਖਰਚਾ ਵੀ ਕਰਕੇ ਜਾਂਦਾ, ਮੇਰੀ ਗੱਡੀ ਦਾ ਖਰਚਾ ਵੀ ਮੈਨੂੰ ਉਹ ਦਿੰਦੇ ਆ ਬੰਦੇ। ਜੀ। ਪਰ ਮੈਂ ਕਹਿੰਦਾ ਵੀ ਸਤਿਗੁਰ ਸੱਚੇ ਪਾਤਸ਼ਾਹ ਉਹ ਚੜ੍ਹ ਕੇ ਛੁਪ ਗਿਆ, ਕਿ ਧਰੂ ਤਾਰੇ ਵਾਂਗੂ ਉਹਦਾ ਨਾਂ ਚਮਕਿਆ ਸੀਗਾ। ਬਿਲਕੁਲ। ਅਸੀਂ ਆਪਦੇ ਬੱਚਿਆਂ ਵਾਂਗੂ ਪਾਲਿਆ ਸੀ ਉਹਨੂੰ। ਪਰ ਮੈਂ ਕਹਿੰਦਾ ਵੀ ਚੈਨਲ ਤੇ ਬਹਿ ਕੇ ਝੂਠ ਨਾ ਮਾਰੋ। ਇੱਥੇ ਕਈ ਰਾਈਟਰ ਵੀ ਹੈ, ਕਈ ਸਿੰਗਰ ਵੀ ਹੈ। ਅਖੇ ਅਸਲੀ ਮੌਤ ਦਾ ਕਾਰਨ ਸਾਨੂੰ ਹੁਣ ਪਤਾ ਲੱਗਿਆ, ਵੀ ਉਦੋਂ ਦਾ ਕਿਉਂ ਨਾ ਪਤਾ ਲੱਗਿਆ ਤੁਹਾਨੂੰ? ਅੱਜ ਤੁਸੀਂ ਝੂਠ ਮਾਰਦੇ ਚੈਨਲ ਤੇ ਬਹਿ ਕੇ।
ਬਿਲਕੁਲ।
ਫਲਾਨੇ ਕੋਲੋਂ ਬਈ ਟਿੰਡੀਆਂ ਲੈ ਕੇ ਆਇਆ ਸੀ, ਭਿੰਡੀਆਂ ਲੈ ਕੇ ਆਇਆ ਸੀ। ਜੋ ਤੁਧ ਭਾਵੈ ਨਾਨਕਾ ਸਾਈ ਗੱਲ ਚੰਗੀ, ਉਹ ਸਤਿਗੁਰੂ ਨੂੰ ਮਨਜ਼ੂਰ ਨਹੀਂ ਸੀਗਾ।
ਨਹੀਂ ਮਨਜ਼ੂਰ ਸੀ।
ਜੇ ਧਰਮਪ੍ਰੀਤ ਮਰ ਗਿਆ, ਕਿਸੇ ਮਾਂ ਦਾ ਪੁੱਤ ਮਰ ਗਿਆ, ਬਿਲਕੁਲ। ਕਿਸੇ ਭੈਣ ਦਾ ਸੁਹਾਗ ਉੱਜੜ ਗਿਆ, ਕਿਸੇ ਭੈਣ ਦਾ ਭਰਾ ਮਰ ਗਿਆ, ਹਾਂ। ਤੇ ਕਿਸੇ ਨੂੰ ਕੀ ਦੁੱਖ ਹੈਗਾ?
ਅੱਜ ਕਿੱਥੇ ਉਹ ਭੋਗ ਤੇ ਉਹ ਕਹਿੰਦੇ ਸੀ ਅਸੀਂ ਐਂ ਕਰਾਂਗੇ, ਤੇ ਅੱਜ ਕੀ ਕਰਦੇ ਉਹਨਾਂ ਦੀ ਖਾਤਰ? ਵਿਦੇਸ਼ਾਂ ਤੋਂ ਆ ਕੇ ਵੀ ਇੱਥੇ ਝੂਠ ਮਾਰ ਜਾਂਦੇ ਹੈਗੇ।
ਬਿਲਕੁਲ।
ਕਿਉਂ ਮਾਰਦੇ ਝੂਠ? ਉਹ ਮੈਨੂੰ ਪੁੱਛ ਕੇ ਦੇਖੋ। ਇਹ ਮੈਂ ਇੱਕ ਸਿੰਗਰ ਨਹੀਂ,
ਪਰਿਵਾਰਕ ਮੈਂਬਰ ਦੇ ਤੌਰ ਜੀ।
ਪਰਿਵਾਰਕ ਮੈਂਬਰ ਸੀ ਇਹਨਾਂ ਦਾ। ਇਹਨਾਂ ਨੇ ਮੇਰਾ ਕਿੱਥੇ ਮੁੱਲ ਤਾਰਿਆ? ਅੱਜ ਇਹ ਚੈਨਲ ਤੇ ਬਹਿ ਬਹਿ ਝੂਠ ਮਾਰਦੇ ਆ। ਕੱਲ ਮੇਰਾ 2024 ਦੀ ਤੇ 6ਵੇਂ ਮਹੀਨੇ ਦੀ 23 ਤਰੀਕ ਨੂੰ ਮੇਰਾ ਪੁੱਤ ਮਰ ਗਿਆ। ਕਿ ਕੋਈ ਬੰਦਾ ਮੈਨੂੰ, ਕੋਈ ਸਿੰਗਰ ਇਹੋ ਜਿਹਾ ਕੋਈ ਸਾਬਤ ਕਰ ਦੇ ਵੀ ਮੈਨੂੰ ਕੋਈ ਦਲਾਸੇ ਦੇਣ ਆਇਆ ਹੋਵੇ।
ਬਹੁਤ ਦੁੱਖ ਦੀ ਗੱਲ ਹੈ।
ਐਡੇ ਵੱਡੇ ਪਰਿਵਾਰ ਦਾ ਮੈਂ ਜੀ ਹੋਵਾਂ ਤੇ ਕਿਤੇ ਮੇਰੇ ਬੱਚਿਆਂ ਦੇ ਇਹ ਸਿਰ ਤੇ ਹੱਥ ਨਹੀਂ ਧਰਨ ਆਏਗੇ।
ਇੰਨੇ ਵੱਡੇ ਵੱਡੇ ਜਿਹੜੇ ਸਿੰਗਰ ਬਣੇ ਆ, ਉਹ ਪੱਪ ਤੁਹਾਡੇ ਨਾਲ ਪਰਿਵਾਰਕ ਤੌਰ ਤੇ ਵਿਚਰਦੇ ਰਹੇ ਆ।
ਹਾਂਜੀ।
ਅੱਜ ਇੱਕ ਨਾਮ ਬਣਾ ਚੁੱਕੇ ਆ। ਮੈਨੂੰ ਬੜਾ ਦੁੱਖ ਹੋਇਆ ਜਦੋਂ ਤੁਸੀਂ ਆਹ ਗੱਲ ਕਹੀ।
ਹਾਂਜੀ, ਹਾਂਜੀ।
ਤੁਹਾਡਾ ਜਵਾਨ ਪੁੱਤ ਇਸ ਜਹਾਨ ਤੋਂ ਚਲਾ ਗਿਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਇਸ ਤੋਂ ਵੱਡੀ ਦੁੱਖ ਦੀ ਜਿਹੜੀ ਪਰਿਵਾਰ ਲਈ ਨਹੀਂ ਕੋਈ ਘੜੀ ਹੋ ਸਕਦੀ।
ਬਾਈ ਜੀ, ਇਦੂੰ ਵੱਡਾ ਸਦਮਾ ਕੀ ਹੋ ਸਕਦਾ ਗਾ?
ਪਰ ਹੱਕ ਬਣਦਾ ਸੀ ਉਹਨਾਂ ਦਾ, ਜਿਹੜੇ ਲੋਕਾਂ ਨੇ ਤੁਹਾਡੇ ਨਾਲ ਇਕੱਠੇ ਰਹਿ ਕੇ ਰਾਤਾਂ ਗੁਜ਼ਾਰੀਆਂ, ਤੁਸੀਂ ਇਕੱਠੇ ਖਾਂਦੇ ਪੀਂਦੇ ਰਹੇ ਹੋ, ਪ੍ਰੋਗਰਾਮਾਂ ਤੇ ਵੀ ਜਾਂਦੇ ਰਹੇ ਹੋ, ਦੁੱਖ ਸੁੱਖ ਦੇ ਸਾਥੀ ਹੋ।
ਹਾਂਜੀ, ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਉਹਨਾਂ ਨੇ ਕਦੇ ਨਹੀਂ ਆ ਕੇ ਐ ਫੋਨ ਜਾਂ ਕਦੇ ਐ, ਬਹੁਤ ਮਾੜੀ ਗੱਲ।
ਭਾਈ ਸਾਹਿਬ, ਪੰਜਾਬੀ ਦਾ ਸ਼ਾਇਰ ਕਹਿੰਦਾ, ਗੈਰਾਂ ਤੇ ਨਹੀਂ ਗਿਲਾ ਸਾਨੂੰ ਆਪਣੇ ਹੀ ਡੰਗ ਗਏ, ਬੁੱਕਲ 'ਚ ਬਹਿ ਕੇ ਸਾਨੂੰ ਸੂਲੀ ਉੱਤੇ ਟੰਗ ਗਏ। ਰਹਿੰਦੇ ਖੂੰਹਦੇ ਉਹਦੇ ਸਾਨੂੰ ਲਾਰਿਆਂ ਨੇ ਮਾਰਿਆ, ਸਾਨੂੰ ਸਾਡੀ ਜਾਨ ਤੋਂ ਪਿਆਰਿਆਂ ਨੇ ਮਾਰਿਆ। ਜਦੋਂ ਉਹ ਬੇਗਾਨੇ ਹੋ ਗਏ ਨਾ, ਤੇ ਮੈਨੂੰ ਜਿਉਣਾ ਬਹੁਤ ਮੁਸ਼ਕਲ ਹੋਇਆ ਪਿਆ ਹੁਣ। ਮੇਰੀ ਗਰੀਬੀ, ਮੇਰੀ ਸ਼ਰਾਫਤ, ਮੇਰੀ ਸ਼ਰਾਫਤ ਦਾ ਹੀ ਫਾਇਦਾ ਉਠਾਇਆ ਇਹਨਾਂ ਨੇ।
ਬਿਲਕੁਲ।
ਮੈਂ ਕਿਹੜੇ ਪਾਸੇ ਉਹਨਾਂ ਨੂੰ ਆਪਣੇ ਕਹਿ ਦਾਂ? ਮੈਂ ਉਹ ਸਿੰਗਰਾਂ ਦੇ ਨਾਲ ਵੀ ਰਿਹਾਗਾ, ਜਿਹੜੇ ਸਿੰਗਰਾਂ ਨੂੰ ਕਿਸੇ ਟਾਈਮ ਗੋਲੀ ਦੇ ਆਰਡਰ ਹੁੰਦੇ ਸੀਗੇ ਤੇ ਉੱਥੇ ਮੈਂ ਖੜਾ ਹੁੰਦਾ ਸੀ ਉਹਨਾਂ ਦੇ ਸਾਹਮਣੇ।
ਹਾਲਾਤਾਂ ਦੇ ਵਿੱਚੋਂ ਉਹ ਉਹਨਾਂ ਦੇ ਨਾਲ ਗੁਜ਼ਰੇ ਹੋ।
ਹਾਂ, ਅੱਤਵਾਦ ਦੇ ਭਰੇ ਭਰੇ ਅੱਤਵਾਦ ਚ ਮੈਂ ਇਹਨਾਂ ਲੋਕਾਂ ਦੇ ਨਾਲ ਖੜਿਆ। ਤੇ ਅੱਜ ਮੇਰਾ ਕੀ ਮੁੱਲ ਤਾਰਦੇ ਇਹ? ਮੇਰੇ ਤਾਂ ਘਰ ਦੀਆਂ ਕੰਧਾਂ ਵੀ ਢਹੀਆਂ ਪਈਆਂ ਗੀਆਂ। ਇਹ ਇੱਕ ਗਾਉਣਾ ਮੇਰਾ ਸ਼ੌਂਕ ਵੀ ਹੈ ਤੇ ਮੇਰੀ ਮਜਬੂਰੀ ਵੀ ਹੈ।
ਹੁਣ ਮਜਬੂਰੀ ਵੀ ਹੈ, ਕਿਉਂਕਿ ਸਾਰੀ ਜ਼ਿੰਦਗੀ ਇਸ ਖੇਤਰ ਦੇ ਵਿੱਚ ਰਹੇ ਹੋ, ਉਹਨਾਂ ਲੋਕਾਂ ਨੂੰ ਜਿਹੜਾ ਪੈਦਲ ਆਏ ਸੀ ਤੇ ਜਹਾਜ਼ਾਂ ਤੇ ਚੜ੍ਹ
ਹਾਂ। ਜਹਾਜ਼ਾਂ ਤੇ ਚੜ੍ਹੇ ਫਿਰਦੇ ਹੈਗੇ।
ਪਰ
ਤੇ ਉਹਨਾਂ ਵਾਸਤੇ ਯਾਦ ਵੀ ਕੀ, ਉਹਨਾਂ ਵਾਸਤੇ ਕੀ ਵੱਡੀ ਗੱਲ ਹੈਗੀ।
ਸਹੀ ਹੈ। ਹੱਕ ਬਣਦਾ ਸੀ ਉਹਨਾਂ ਦਾ ਸਹਿਯੋਗ ਦੇਣ ਦਾ, ਨਾਲ ਰੱਖਣ ਦਾ, ਕਿਉਂਕਿ ਔਖੇ ਸਮਿਆਂ 'ਚ ਜਿਹੜੇ ਯਾਰ ਬੇਲੀ ਖੜੇ ਹੁੰਦੇ ਨਾ, ਉਹਨਾਂ ਨੂੰ ਸੁੱਖ ਦੇ ਵਿੱਚ ਵੀ ਭੁੱਲਣਾ ਨਹੀਂ ਚਾਹੀਦਾ।
ਹਾਂਜੀ, ਹਾਂਜੀ।
ਬੜੀ ਵੱਡੀ ਤਰਾਸਦੀ ਹੈ ਇਸ ਚੀਜ਼ ਦੀ ਕਿ ਜਦੋਂ ਆਪਣਾ ਕੰਮ ਨਿਕਲ ਜਾਂਦਾ ਹੈ, ਉਦੋਂ ਬੰਦਾ ਫਿਰ
ਹਾਂਜੀ। ਜਦੋਂ ਗਰਜ ਨਿਕਲ ਜੇ ਸੱਜਣਾ ਵੇ, ਉਦੋਂ ਚੀਜ਼ ਪੁਰਾਣੀ ਹੋ ਜਾਂਦੀ। ਹਾਂ।
ਇਸ ਖੇਤਰ 'ਚ ਬਈ ਹਰੇਕ ਬੰਦੇ ਨਾਲ ਇਦਾਂ ਹੀ ਹੋਈ ਹੈ ਕਿ ਇਕੱਲੇ ਪੱਪ ਤੁੰਗਵਾਲੀ ਨਾਲ ਹੀ ਹੋਈ ਹੈ?
ਮੈਂ ਤਾਂ ਕਹਿੰਦਾ ਜੀ, ਜੋ ਕੁਛ ਮੇਰੇ ਨਾਲ ਹੋਈ ਹੈ, ਸਤਿਗੁਰ ਕਿਸੇ ਨਾਲ ਕਰੇ ਨਾ। ਮੇਰੇ ਤਾਂ ਸਾਰੇ ਹੀ ਸਾਥ ਛੱਡ ਗਏ। ਕਦੇ ਤਾਂ ਬੰਦਾ ਬੰਦੇ ਦੇ ਯਾਦ ਆਉਂਦਾ ਗਾ।
ਬਿਲਕੁਲ।
ਮੈਨੂੰ ਤਕਲੀਫ ਆ, ਬਹੁਤ ਜ਼ਿਆਦਾ ਤਕਲੀਫ ਹੈ। ਮੈਂ ਤਾਂ ਇੰਨੀਆਂ ਗੱਲਾਂ ਕਰਨੀ ਨਹੀਂ ਚਾਹੁੰਦਾ ਸੀ ਚੈਨਲ ਤੇ ਬਹਿ ਕੇ, ਪਰ ਮੈਨੂੰ ਦੁੱਖ ਹੈ ਇਸ ਗੱਲ ਦਾ ਵੀ ਮੇਰੇ ਹੋ ਕੇ ਮੈਨੂੰ ਹੀ ਮਾਰ ਗਏ।
ਬਿਲਕੁਲ। ਕਦੇ ਸਾਲ ਛਮਾਹੀ ਗੇੜਾ ਵੱਜਦਾ ਹੀ ਹੋਊ ਉਹਨਾਂ ਦਾ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ?
ਆਉਂਦੇ ਆ ਜੀ। ਆ ਹਰਦੇਵ ਆਇਆ ਸੀ ਹੁਣ, ਇਹ ਬੰਦਾ ਆਇਆ, ਉਹ ਦਿਨ ਇਹ ਉਹ ਭੁੱਲ ਗਿਆ ਜਦੋਂ ਇਹ ਠੇਕੇਦਾਰੀ ਕਰਦਾ ਹੁੰਦਾ ਸੀ। ਇਹਨੂੰ ਸਿੰਗਰ ਬਣਾਉਣ ਵਾਲਾ ਵੀ ਤੁਹਾਡਾ ਸਤਿਕਾਰ ਹੈਗਾ। ਸਿਵਿਆਂ 'ਚ ਇਹਨੇ ਇੱਕ ਸਾਨੂੰ ਕਮਰਾ ਦਿੱਤਾ ਸੀ, ਉੱਥੇ ਇਹਦੀ ਮੈਂ ਤਿਆਰੀ ਕਰਾਉਂਦਾ ਰਿਹਾ। ਜਿੱਦੇ ਮੈਨੂੰ ਪਹਿਲੇ ਦਿਨ ਲੈਣ ਆਇਆ ਇਹ ਬੰਦਾ, ਇੱਕ ਮੋਟਰਸਾਈਕਲ ਤੇ ਆਇਆ ਸੀ ਤੇ ਅੱਜ ਜਹਾਜ਼ਾਂ ਤੇ ਫਿਰਦਾ, ਤੁਸੀਂ ਦੇਖ ਲਓ।
ਬਿਲਕੁਲ।
ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾਗਾ। ਇੱਥੇ ਚੰਡੀਗੜ੍ਹ ਦਾ ਭਿੰਦਰ ਡੱਬਵਾਲੀ ਨੂੰ ਮਿਲਣ ਵਗ ਗਿਆ ਇਹ, ਤੇ ਮੇਰਾ ਘਰ ਵੀ ਦੀਂਹਦਾ ਸੀ ਇਹਨੂੰ ਇੱਥੇ।
ਤੁੰਗਵਾਲੀ ਚ?
ਤੁੰਗਵਾਲੀ।
ਬਠਿੰਡੇ ਤੋਂ ਤੁੰਗਵਾਲੀ ਕਿੰਨੀ ਕੁ ਦੂਰ ਪੈਂਦੀ ਹੈ?
ਕਿ ਕੋਈ ਦੂਰ ਨਹੀਂ ਜੀ।